ਜਦੋਂ ਸਾਨੂੰ ਪਤਾ ਲੱਗਿਆ ਕਿ ਸਾਡੇ ਸਰਕਾਰ ਜੀ ਨੇ ਇੱਕ ਇਮਾਨਦਾਰ ਅਫਸਰ ਆਪਣੀ ਜਗ੍ਹਾ ਤੇ ਬਹੁਤ ਦੇਰ ਬਾਅਦ ਸੀਟ ਖਾਲੀ ਸੀਗੀ, ਅੱਜ ਇੱਥੇ ਬਿਠਾਇਆ ਹੋਇਆ। ਸਾਨੂੰ ਜਿੱਦਾਂ ਪਤਾ ਲੱਗਿਆ, ਸਾਡੀ ਪੂਰੀ ਟੀਮ ਅੱਜ ਇਹਨਾਂ ਦਾ ਸਨਮਾਨ ਕਰਨ ਵਾਸਤੇ ਅਸੀਂ ਇੱਥੇ ਪਹੁੰਚੇ ਹਾਂ ਜੀ।
ਤੇ ਸਰ, ਕੀ ਕੀ- ਕਿਸ ਤਰ੍ਹਾਂ ਦੀ ਜਿਹੜੀ ਸੇਵਾਵਾਂ ਇਹਨਾਂ ਵੱਲੋਂ ਦਿੱਤੀ ਜਾਣਗੀ ਤੇ ਕੀ ਤੁਸੀਂ ਇਹਨਾਂ ਤੋਂ ਅਪੀਲ ਚਾਹੁੰਦੇ ਹੋ?
ਅਸੀਂ ਉਮੀਦ ਚਾਹੁੰਦੇ ਹਾਂ ਕਿ ਜਿੱਦਾਂ ਇਹਨਾਂ ਨੇ ਸਰ ਨੇ ਦੱਸਿਆ ਵਾ ਕਿ ਅਸੀਂ ਕਿਸੇ ਨਾਲ ਕੋਈ ਸਾਨੂੰ ਸ਼ੌਂਕ ਨਹੀਂ ਹੈ ਕਿ ਚਲਾਨ ਕੱਟਣ ਦਾ, ਆਪਣੀਆਂ ਚੀਜ਼ਾਂ, ਆਪਣੇ ਕਾਗਜ਼ ਡਾਕੂਮੈਂਟ ਪੂਰੇ ਰੱਖੋ, ਨਾ ਕੋਈ ਤੁਹਾਨੂੰ ਕਿਸੇ ਤਰ੍ਹਾਂ ਦੀ ਸਿਫਾਰਿਸ਼ ਦੀ ਲੋੜ ਪਵੇ ਤੇ ਨਾ ਤੁਹਾਨੂੰ ਕਿਸੇ ਵਾਸਤੇ ਕਹਿਣਾ ਪਵੇ।
ਮੈਂ ਅਭਿਸ਼ੇਕ ਬੰਸਲ, ਅਸਿਸਟੈਂਟ ਟਰਾਂਸਪੋਰਟ ਆਫੀਸਰ। ਮੈਂ ਦੋ ਹਫ਼ਤੇ ਪਹਿਲਾਂ ਹੀ Ludhiana ਜੁਆਇਨ ਕੀਤਾ, ਪਹਿਲੀ ਪੋਸਟਿੰਗ ਹੈ ਮੇਰੀ। ਅਤੇ ਸੇਵਾਵਾਂ ਜੋ ਵੀ ਸਰਕਾਰ ਲਾਊਗੀ, ਹਰ ਸੇਵਾ ਕੀਤੀ ਜਾਏਗੀ। ਬਾਕੀ ਲੋਕਾਂ ਨੂੰ ਮੇਰੀ ਇਹੀ ਅਪੀਲ ਹੈ ਵੀ ਪਲੀਜ਼ ਆਪਦੇ ਡਾਕੂਮੈਂਟਸ ਪੂਰੇ ਕਰੋ। ਕਿਸੇ ਨੂੰ ਕੋਈ ਪਰੇਸ਼ਾਨੀ ਹੈ, ਜਦੋਂ ਮਰਜ਼ੀ ਆ ਕੇ ਮਿਲ ਸਕਦਾ, ਠੀਕ ਹੈ। ਰੂਲਸ ਫੋਲੋ ਕਰੋ ਵੀ ਇਹੀ ਹੈ ਸਾਡਾ ਵੀ ਅਸੀਂ ਨਹੀਂ ਚਾਹੁੰਦੇ, ਚਲੋ ਜੋ ਸਾਡੇ 'ਤੇ ਬਲੇਮ ਲੱਗਦਾ ਹੁੰਦਾ ਵੀ ਚਲਾਨ ਕਰਦੇ ਆ, ਚਲਾਨ ਕਰਨਾ ਕਿਸੇ ਦੀ ਉਹ ਨਹੀਂ ਹੈ। ਮੈਂ ਵੀ ਚਾਹੁੰਦਾ ਕਿ ਬਿਲਕੁਲ ਜ਼ੀਰੋ ਰੈਵਨਿਊ ਕਰ ਦਿਓ ਸਾਡੇ ਡਿਪਾਰਟਮੈਂਟ ਦਾ, ਲੇਕਿਨ ਰੂਲਸ ਪ੍ਰੋਪਰ ਫੋਲੋ ਕਰਕੇ।
ਅੱਜ ਤੁਹਾਨੂੰ ਸਨਮਾਨਿਤ ਕੀਤਾ ਹੈ, ਕਿਸ ਤਰ੍ਹਾਂ ਲੱਗ ਰਿਹਾ?
ਨਹੀਂ, ਬਹੁਤ ਅੱਛਾ ਲੱਗਿਆ ਮੈਨੂੰ, ਅੱਛਾ ਲੱਗਿਆ ਵੀ ਐਟਲੀਸਟ ਸਾਰੇ ਮਿਲਣ ਆਏ, ਬੇਗਾਨਾ ਸ਼ਹਿਰ ਨਹੀਂ ਲੱਗੂਗਾ ਮੈਨੂੰ। ਬਹੁਤ ਅੱਛੀ ਗੱਲ ਹੈ, ਬਹੁਤ ਅੱਛਾ ਲੱਗਿਆ ਸਾਰੇ ਆਏ।
ਜਿਹੜੀ ਅੱਜ ਢਾਈ ਸਾਲਾਂ ਬਾਅਦ ਜਿਹੜੀ ਇਹ ਪੋਸਟਿੰਗ ਦੁਆਰਾ।
ਜੀ, ਮੈਂ ਰਕੇਸ਼ ਖੰਨਾ ਲੁਧਿਆਣੇ ਤੋਂ। ਅਸੀਂ ਬੜੇ ਖੁਸ਼ ਹਾਂ ਜੀ, ਇੱਕ ਪੋਸਟ ਖਾਲੀ ਪਈ ਸੀ ਜਿਹੜੀ ਢਾਈ ਸਾਲ ਤੋਂ, ਤੇ ਇੱਥੇ ਅਭਿਸ਼ੇਕ ਬਾਂਸਲ ਜੀ ਨੂੰ ਜੁਆਇਨ ਕੀਤਾ ਇਹਨਾਂ ਨੇ, ਔਰ ਸਾਨੂੰ ਲੱਗਦਾ ਕਿ ਹੁਣ ਜਿਹੜੇ ਰੁਕੇ ਕੰਮ ਸੀਗੇ ਇੱਥੇ ਲੋਕਾਂ ਦੇ, ਜਿਹੜੇ ਲੋਕ ਖੱਜਲ ਖਰਾਬ ਹੋ ਹੋ ਰਹੇ ਸੀਗੇ, ਇਹ ਪ੍ਰੋਪਰ ਹੁਣ ਕੰਮਾਂ ਨੂੰ ਨਿਪਟਾ ਕੇ, ਫਾਈਲਾਂ ਸਾਰੀਆਂ ਨਿਪਟਾ ਕੇ ਸਾਰਿਆਂ ਨੂੰ ਫ੍ਰੀ ਕਰਨਗੇ, ਔਰ ਇੱਥੇ ਹੁਣ ਰਸ਼ ਨਹੀਂ ਪਊਗਾ ਜਾਂ ਲੋਕੀ ਪਰੇਸ਼ਾਨ ਨਹੀਂ ਹੋਣਗੇ।